ਆਪਾਂ ਅੱਜ ਪਹੁੰਚੇ ਹੋਏ ਹਾਂ Spain. So welcome to my vlog. ਤੇ ਮੈਂ ਤੁਹਾਨੂੰ ਜਿੱਦਾਂ ਕਿ ਰੋਜ਼ ਹੀ ਆਪਾਂ ਲੈ ਕੇ ਜਾਂਦਾ ਹੁੰਦਾ ਨਵੀਂ ਨਵੀਂ ਜਗ੍ਹਾ ਤੇ ਹਨਾ, ਤੁਹਾਨੂੰ ਨਵੀਂ ਨਵੀਂ ਲੋਕੇਸ਼ਨ ਤੇ ਲੈ ਕੇ ਜਾਂਦਾ ਹੁੰਦਾ। ਸੋ ਅੱਜ ਮੈਂ ਆਇਆ ਹਾਂ ਸਪੇਨ ਤੇ ਮੈਂ ਹੈਗਾ ਇਸ ਟਾਈਮ ਬਾਰਸੀਲੋਨਾ ਵਿੱਚ ਤੇ ਆਹ ਸਾਡੇ ਵੀਰ ਜੀ ਹੈਗੇ ਆ, ਵੀਰ ਜੀ ਸਾਨੂੰ ਇੱਥੇ ਮਿਲੇ ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਇਸ ਜਗ੍ਹਾ ਦਾ ਕੀ ਆਪਣਾ ਇਤਿਹਾਸ ਹੈਗਾ ਤੇ ਕੀ ਆਪਾਂ ਜਾਣੀ ਕਿ ਇਨਫੋਰਮੇਸ਼ਨ ਲੈਂਦੇ ਹਾਂ ਤੇ ਨਾਲੇ ਵੀ ਤੁਹਾਨੂੰ ਵੀ ਦੱਸਾਂਗੇ ਸਾਰਿਆਂ ਨੂੰ ਤੇ ਤੁਸੀਂ ਵੀ ਸਾਰੇ ਸਾ- ਮੇਰੇ ਚੈਨਲ ਨਾਲ ਬਣੇ ਰਹੋ ਤੇ ਬਾਕੀ ਕਰਦੇ ਹਾਂ ਆਪਾਂ ਜੀ ਨਾਲ ਗੱਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਸੁਣਾਓ, ਕਿੱਦਾਂ, ਠੀਕ ਠਾਕ ਹੋ?
ਬਹੁਤ ਵਧੀਆ ਵੀਰ ਜੀ, ਕਿਰਪਾ ਜੀ।
ਹੋਰ ਬਾਕੀ ਕਿਵੇਂ ਕੰਮ ਕਾਰ, ਵਧੀਆ ਠੀਕ ਠਾਕ ਤੁਹਾਡਾ?
ਬਹੁਤ ਵਧੀਆ ਵੀਰ ਜੀ, ਇੱਥੇ ਪ੍ਰਚਾਰ ਫੇਰੀ ਤੇ ਸਪੇਨ ਆਏ ਸੀਗੇ ਜੀ।
ਜੀ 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 ਕਿਵੇਂ ਚੱਲ ਰਹੀ ਤੁਹਾਡੀ ਯਾਤਰਾ?
ਜੀ ਜੀ ਇੱਥੇ ਬਹੁਤ ਕਿਰਪਾ ਜੀ ਮਹਾਰਾਜ ਦੀ।
ਬਹੁਤ ਵਧੀਆ ਗੱਲ ਆ। ਤੇ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਸੀਗਾ ਕਿ ਮੈਂ ਅੱਜ ਆਇਆ ਸੀਗਾ, ਪਹਿਲੀ ਵਾਰ ਸਪੇਨ ਆਇਆ ਤੇ ਮੈਂ ਬਾਰਸੀਲੋਨਾ ਦੇ ਵਿੱਚ ਰੁਕਿਆ ਸੀਗਾ ਤੇ ਮੈਂ ਇਸ ਜਗ੍ਹਾ ਬਾਰੇ ਬਹੁਤ ਸੁਣਿਆ।
ਹਾਂਜੀ ਹਾਂਜੀ। ਜੀ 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 ਜੀ
ਮੈਂ ਇਹਦੀ ਜਾਣੀ ਕਿ ਕਾਫੀ ਇੱਕ ਇਹ ਵੀ ਸੁਣਿਆ ਵੀ ਬਹੁਤ ਚਿਰ ਚਿਰ ਤੇ ਇਹ ਬਣਦਾ ਪਿਆ ਵਾ। ਇਹਦੇ ਬਾਰੇ ਕੀ ਸੱਚ ਆ, ਕੀ ਤੱਥ ਆ, ਮਾੜਾ ਜਿਹਾ ਦੱਸੋ ਸਾਨੂੰ।
ਜੀ ਜੀ ਹਾਂਜੀ ਵੀਰ ਜੀ, ਗੱਲ ਇਹ ਹੈ ਕਿ ਦੇਖੋ ਆਪਾਂ ਵੀ ਨਾ ਨਵੀਂ ਆਏ ਆ ਇੱਥੇ, ਪਰ ਚੱਕਰ ਇਹ ਹੈ ਕਿ ਇਹਦੇ ਬਾਰੇ ਜਿੰਨਾ ਕੁ ਆਪਾਂ ਨੇ ਸੁਣਿਆ ਹੈ ਜਾਂ ਪੜ੍ਹਿਆ ਥੋੜਾ ਬਹੁਤਾ, ਇਹ ਅਠਾਰਾਂ ਸੌ ਪਚਾਸੀ ਤੋਂ ਬਣੀ ਹੋਈ ਹੈ ਜੀ।
ਹਾਂਜੀ ਹਾਂਜੀ ਹਾਂਜੀ। ਜੀ ਜੀ ਜੀ।
ਮਤਲਬ ਕਿ ਕਾਫੀ ਹੁਣ ਦੇਖੋ ਕਿੰਨੇ ਸਾਲ ਹੋ ਗਏ ਇਹਨੂੰ ਬਣੀ ਨੂੰ ਜੀ।
ਹਾਂਜੀ ਹਾਂਜੀ।
ਇਹਦੀ ਖੂਬਸੂਰਤੀ ਸਭ ਤੋਂ ਵੱਡੀ ਇਹ ਹੈ ਕਿ ਇਹਨੂੰ ਜਿੰਨਾ ਟੂਰਿਸਟ ਦੇਖਣ ਆ ਰਹੇ ਵੀਰ ਜੀ, ਤੇ ਇਹਨਾਂ ਤੋਂ ਜੋ ਟਿਕਟ ਲਿੱਤੀ ਜਾਂਦੀ ਆ, ਜਿਹੜਾ ਟਿਕਟ ਦਾ ਪੈਸਾ ਇਕੱਠਾ ਹੁੰਦਾ ਉਹ ਇਹਦੇ ਉੱਪਰ ਲਾਈ ਜਾਂਦੇ ਆ ਜੀ ਇਹ।
ਹਾਂਜੀ ਹਾਂਜੀ। ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਘੱਟੋ ਘੱਟ ਮੰਨਿਆ ਜਾਂਦਾ ਕਿ ਦੋ ਸੌ ਸਾਲ ਤੋਂ ਘੱਟੋ ਘੱਟ ਹੋਏ ਆ ਕਿ ਇਹਦੇ ਉੱਪਰ ਇਹਨੂੰ ਮਤਲਬ ਕਿ ਵਾਰ-ਵਾਰ ਇਹਨੂੰ ਸੈੱਟ ਕਰੀ ਜਾਂਦੇ, ਕੋਈ ਥੋੜੀ ਬਹੁਤੀ ਕੋਈ ਖਰਾਬੀ ਆ ਗਈ ਉਹਦੀ ਮੁਰੰਮਤ ਕਰ ਦਿੱਤੀ।
ਹੂੰ ਹੂੰ ਹੂੰ। ਜੀ ਜੀ। ਹਾਂਜੀ ਹਾਂਜੀ।
ਇਹ ਤੋਂ ਸਭ ਤੋਂ ਵੱਡੀ ਖੂਬਸੂਰਤੀ ਇਹ ਹੈ ਕਿ ਜਿਹੜੀ ਸਾਡੇ ਲੋਕਾਂ 'ਚ ਕਮੀ ਰਹੀ ਆ, ਸਾਡੇ ਲੋਕਾਂ ਨੇ ਪੁਰਾਣੇ ਇਤਿਹਾਸਿਕ ਸਥਾਨ ਆਪਣੇ ਢਾਤੇ
ਹਾਂਜੀ, ਇਹ ਤਾਂ ਗੱਲ ਹੈ ਜੀ, ਬਿਲਕੁਲ ਗੱਲ ਸਹੀ ਹੈ।
ਹਨਾ। ਸਾਡੇ ਪੁਰਾਤਨ ਜਿੰਨੇ ਵੀ ਗੁਰੂ ਅਸਥਾਨ ਸੀਗੇ, ਜਿੱਥੇ ਸਾਡੇ ਗੁਰੂਆਂ ਨੇ ਚਰਨ ਪਾਏ ਜਾਂ ਗੁਰੂਆਂ ਦੇ ਪਰਿਵਾਰ ਪਰਿਵਾਰਕ ਘਰ ਸੀਗੇ, ਉਹ ਸਾਰੇ ਢਾਹ ਕੇ ਚਿੱਟਾ ਪੱਥਰ ਲਾ ਦਿੱਤਾ ਨਾ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ।
ਤੇ ਮੈਂ ਆਪਾਂ ਇਹ ਨਹੀਂ ਕਹਿੰਦੇ ਗੁਰਦੁਆਰੇ ਨਾ ਬਣਾਓ, ਤੁਸੀਂ ਗੁਰਦੁਆਰੇ ਬਣਾਓ, ਪਰ ਪੁਰਾਣੀਆਂ ਚੀਜ਼ਾਂ ਸਾਂਭ ਕੇ ਰੱਖੋ।
ਹਾਂਜੀ ਹਾਂਜੀ। ਸਾਂਭ ਕੇ ਰੱਖੋ, ਬਿਲਕੁਲ ਬਿਲਕੁਲ।
ਹੁਣ ਇੱਥੇ ਦੁਨੀਆ ਦੇਖਣ ਆ ਰਹੀ ਆ ਭਾਜੀ ਇੱਕ ਪੁਰਾਣੀ ਚੀਜ਼ ਨੂੰ ਜਿਹੜੀ ਅਠਾਰਾਂ ਸੌ ਪਚਾਸੀ ਦੀ ਬਣੀ ਹੋਈ ਆ ਹਨਾ, ਜਿਹਨੂੰ ਕਿੰਨੇ ਸਾਲ, ਦੋ ਢਾਈ ਸੌ ਸਾਲ ਬਣੇ ਨੂੰ ਹੋ ਗਿਆ ਜੀ।
ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਦੁਨੀਆ ਉਹਨੂੰ ਦੇਖ ਰਹੀ ਹੈ ਜੀ, ਤੇ ਉਹਨੂੰ ਉਸ ਤੋਂ ਬਾਅਦ ਉਹਦਾ ਇਤਿਹਾਸ ਦੱਸ ਰਹੀ ਹੈ, ਜਿਵੇਂ ਜੀਸ਼ੂ ਜੀ ਨਾਲ ਸੰਬੰਧਿਤ ਹੈ ਇਹ ਹਨਾ ਚਰਚ ਆ, ਤੇ ਅੰਦਰ ਵੱਖਰੀ ਇਹਦੀ ਟਿਕਟ ਹੈ, ਅੰਦਰ ਵੱਖਰਾ ਇਤਿਹਾਸ ਹੋਣਾ ਇਹਦਾ।
ਬਿਲਕੁਲ ਬਿਲਕੁਲ। ਹਾਂਜੀ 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 ਹਾਂਜੀ।
ਸੋ ਕਿੰਨੀ ਨੌਲੇਜ ਮਿਲਦੀ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਇਹ ਲੋਕ ਆਪਣੇ ਇਤਿਹਾਸ ਨਾਲ ਜੁੜੇ ਰਹਿਣਗੇ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਦੂਜੀ ਗੱਲ ਇਹ ਹੈ ਕਿ ਇਹਨਾਂ ਨੂੰ ਇੱਥੋਂ ਇਨਕਮ ਵੀ ਹੋ ਰਹੀ ਹੈ, ਸੋ ਉਹੀ ਇਨਕਮ ਇਹ ਆਪਣੇ ਮੁਲਕ ਤੇ ਲਾ ਰਹੇ ਆ।
ਬਿਲਕੁਲ ਇਨਕਮ। ਸਹੀ ਹੈ।
ਹੁਣ ਸਾਡੇ ਕੋਲ ਨਾ ਤਾਂ ਇਦਾਂ ਦਾ ਕੋਈ ਇਤਿਹਾਸਿਕ ਸਥਾਨ ਬਚਿਆ ਜੀ, ਠੀਕ ਹੈ ਜੀ।
ਹੂੰ, ਬਿਲਕੁਲ
ਜੇ ਇਤਿਹਾਸਿਕ ਸਥਾਨ ਨਹੀਂ ਹੈ, ਫਿਰ ਆਪਣੇ ਇਤਿਹਾਸ ਬਾਰੇ ਆਪਣੇ ਬੱਚਿਆਂ ਨੂੰ ਦੱਸੀਏ ਕਿਵੇਂ?
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ, ਹੁਣ ਤੁਸੀਂ ਸ੍ਰੀ ਫਤਿਹਗੜ੍ਹ ਸਾਹਿਬ ਚਲੇ ਜਾਓ, ਉੱਥੇ ਅੱਜ ਉਹ ਕੰਧਾਂ ਨਹੀਂ ਹੈਗੀਆਂ।
ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ, ਹੋਰ ਬੇਅੰਤ ਗੁਰਦੁਆਰੇ ਐਸੇ ਜਿੱਥੇ ਆਪਾਂ ਜਾ ਸਕਦੇ ਹਾਂ, ਜਿੱਥੇ ਕਿ ਸਾਡੇ ਕੰਧਾਂ ਨਹੀਂ ਸਾਨੂੰ ਮਿਲਦੀਆਂ ਹੈਗੀਆਂ। ਸਾਡੇ ਗੁਰੂ ਪਾਤਸ਼ਾਹ ਜੀ ਦੇ ਪੁਰਾਤਨ ਅਸਥਾਨ ਹੈ ਉਹ ਨਹੀਂ ਮਿਲਦੇ ਹੈਗੇ।
ਹਾਂਜੀ।
ਸੋ ਮੈਨੂੰ ਇੱਥੇ ਆ ਕੇ ਫੀਲ ਹੋਇਆ ਕਿ ਸਾਡੇ ਲੋਕਾਂ ਨੂੰ ਇੱਥੋਂ ਇਹ ਸਿੱਖਿਆ ਲੈਣੀ ਚਾਹੀਦੀ ਆ ਕਿ ਨਵੇਂ ਗੁਰੂ ਘਰ ਜਿੰਨੇ ਮਰਜ਼ੀ ਬਣਾਓ, ਪਰ ਪੁਰਾਣਿਆਂ ਨੂੰ ਢਾਵੋ ਨਾ, ਉਹਨਾਂ ਦੀ ਮੁਰੰਮਤ ਕੀਤੀ ਜਾਵੇ।
ਬਿਲਕੁਲ ਬਿਲਕੁਲ ਬਿਲਕੁਲ। ਜੀ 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 ਜੀ।
ਦੱਸਿਆ ਜਾਵੇ ਕਿ ਭਾਈ ਆ ਜਿਵੇਂ ਫਤਿਹਗੜ੍ਹ ਸਾਹਿਬ ਦੇ ਅੰਦਰ ਬਾਬਾ ਟੋਡਰਮੱਲ ਉਹਨਾਂ ਦੀ ਹਵੇਲੀ ਹੈ, ਉਹਦੀ ਮੁਰੰਮਤ ਕਰਾਈ ਜਾਵੇ, ਦੱਸਿਆ ਜਾਵੇ ਬਾਬਾ ਬਾਬਾ ਟੋਡਰਮੱਲ ਕੌਣ ਆ ਭਾਈ, ਜਿਹਨੇ ਏਡੀ ਵੱਡੀ ਆਪਣੀ ਉਹ ਸਮੇਂ ਕੁਰਬਾਨੀ ਦਿੱਤੀ ਹੋਈ ਹੈ ਇੱਕ ਤਰ੍ਹਾਂ ਦੀ, ਕਿ ਜਿਨ੍ਹਾਂ ਨੇ ਮੋਹਰਾ ਦੇ ਕੇ ਸਾਹਿਬਜ਼ਾਦਿਆਂ ਦੇ ਸੰਸਕਾਰ ਵਾਸਤੇ ਉਸ ਧਰਤੀ ਨੂੰ ਖਰੀਦਿਆ ਹੋਇਆ ਆ, ਜੋਤੀ ਸਰੂਪ ਦੀ ਧਰਤੀ ਨੂੰ।
ਬਿਲਕੁਲ। ਹਾਂਜੀ ਹਾਂਜੀ ਹਾਂਜੀ। ਬਿਲਕੁਲ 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 ਖਰੀਦਾ ਗਿਆ ਸੀਗਾ, ਬਿਲਕੁਲ।
ਸੋ ਮੇਰਾ ਕਹਿਣ ਦਾ ਭਾਵ ਕਿ ਇਹ ਚੀਜ਼ਾਂ ਦੇਖਿਆ ਜਾਵੇ।
ਬਿਲਕੁਲ ਬਿਲਕੁਲ।
ਤੇ ਦੂਜੀ ਗੱਲ ਮੈਨੂੰ ਇੱਥੇ ਇੱਕ ਬੜੀ ਹੈਰਾਨੀ ਵਾਲੀ ਭਾਈ ਸਾਹਿਬ ਇਹ ਲੱਗੀ ਕਿ ਇਹਨਾਂ ਕੋਲ ਇੱਕ ਜੀਸ਼ੂ ਸੀਗਾ ਜੀ, ਜਿਹੜਾ ਸੂਲੀ ਚੜਿਆ ਨਾ, ਤੇ ਉਸ ਜੀਸ਼ੂ ਨੂੰ ਇਹਨਾਂ ਨੇ ਸਮਝਿਆ, ਉਹਦਾ ਐਡਾ ਮਾਣ ਸਨਮਾਨ ਕੀਤਾ ਇਹਨਾਂ ਨੇ, ਪੂਰੀ ਦੁਨੀਆ ਤੇ ਰਾਜ ਆਪਣਾ ਕਾਇਮ ਕਰ ਲਿਆ।
ਹਾਂਜੀ ਹਾਂਜੀ ਹਾਂਜੀ।
ਤੇ ਸਾਡੇ ਤਾਂ ਇਤਿਹਾਸ ਦੇ ਹਰ ਵਰਕੇ ਦੇ ਉੱਤੇ ਜੀਸ਼ੂ ਬੈਠਾ, ਇੱਕ ਹਰ ਵਰਕੇ ਦੇ ਉੱਤੇ ਬੈਠਾ ਆ।
ਬਿਲਕੁਲ। ਜੀ ਜੀ ਬਿਲਕੁਲ।
ਤੁਸੀਂ ਜਦੋਂ ਮੋਰਚਿਆਂ ਦਾ ਤੁਸੀਂ ਇਤਿਹਾਸ ਪੜ੍ਹੋਗੇ ਨਾ ਜੀ, ਜਦੋਂ ਗੁਰੂ ਕੇ ਬਾਗ ਦਾ ਮੋਰਚਾ ਲੱਗਦਾ ਹੈ, ਜੈਤੋ ਦਾ ਮੋਰਚਾ ਲੱਗਦਾ ਆ, ਉਹਨਾਂ ਮੋਰਚਿਆਂ ਦੇ ਵਿੱਚ ਜਿਹੜੇ ਗੁਰੂ ਕੇ ਸਿੱਖ ਆਪਣੀਆਂ ਸ਼ਹੀਦੀਆਂ ਦਿੰਦੇ ਆ, ਜਿਹੜੇ ਜੇਲ੍ਹਾਂ 'ਚ ਜਾਂਦੇ ਆ, ਉੱਥੇ ਬਾਹਰੋਂ ਪਾਦਰੀ ਆ ਕੇ ਇਹ ਗੱਲ ਕਹਿੰਦੇ ਹੁੰਦੇ ਸੀਗੇ, ਯਾਰ ਸਾਡੇ ਕੋਲ ਤਾਂ ਇੱਕ ਜੀਸ਼ੂ ਹੈ, ਪਰ ਤੁਹਾਡੇ ਤਾਂ ਇੱਥੇ ਡਾਂਗਾ ਖਾਣ ਵਾਲੇ ਸਬਰ ਸੰਤੋਖ ਵਿੱਚ ਸ਼ਹੀਦੀ ਦੇਣ ਵਾਲਾ ਕੱਲਾ ਕੱਲਾ ਜੀਸ਼ੂ ਹੈ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ।
ਭਾਈ ਮਣੀ ਸਿੰਘ ਸ਼ਹੀਦ ਸਾਡੇ ਕੋਲ ਹੈ, ਭਾਈ ਤਾਰੂ ਸਿੰਘ ਦੀ ਖੋਪੜੀ ਲੱਥਦੀ ਉਹ ਸਾਡੇ ਕੋਲ ਹੈ, ਭਾਈ ਸੁਬੇਗ ਸਿੰਘ, ਭਾਈ ਸ਼ਾਹਬਾਜ਼ ਸਿੰਘ ਉਹ ਸਾਡੇ ਕੋਲ ਹੈ, ਸਾਡੇ ਕੋਲ ਮੀਰ ਮੰਨੂ ਦੀ ਜੇਲ੍ਹ ਆ, ਸਾਡੇ ਕੋਲ ਬੰਦਾ ਸਿੰਘ ਬਹਾਦਰ ਉਹਦਾ ਪੁੱਤਰ ਅਜੇ ਸਿੰਘ ਆ, ਸਾਡੇ ਕੋਲ ਛੋਟੇ ਘੱਲੂਘਾਰੇ ਦੇ ਸ਼ਹੀਦ ਆ, ਵੱਡੇ ਘੱਲੂਘਾਰੇ ਦੇ ਸ਼ਹੀਦ ਆ।
ਬਿਲਕੁਲ ਬਿਲਕੁਲ ਜੀ। ਬਿਲਕੁਲ ਜੀ ਬਿਲਕੁਲ।
ਤੇ ਮੈਨੂੰ ਲੱਗਦਾ ਕਿ ਸਾਡੇ ਕੋਲ ਤਿੰਨ ਸੌ ਪੈਂਹਠ ਦਿਨ ਘੱਟ ਆ, ਸਾਡੇ ਕੋਲ ਇੰਨੇ ਸ਼ਹੀਦ ਹੈ, ਪਰ ਸਾਡੀਆਂ ਆਪਸੀਆਂ ਰੰਜਿਸ਼ਾਂ ਨੇ, ਸਾਡੀਆਂ ਆਪਸੀਆਂ ਲੜਾਈਆਂ ਨੇ ਦੁਨੀਆ ਨੂੰ ਅਸੀਂ ਦੱਸ ਹੀ ਨਹੀਂ ਪਾ ਰਹੇ ਕਿ ਅਸੀਂ ਕਿਸ ਮਹਿੰਗੇ ਵਿਰਸੇ ਦੇ ਅਸੀਂ ਮਾਲਕ ਆ।
ਹਾਂਜੀ ਬਿਲਕੁਲ। ਇੰਨੇ ਸ਼ਹੀਦ, ਬਿਲਕੁਲ। ਹੂੰ ਬਿਲਕੁਲ। ਬਿਲਕੁਲ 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 ਬਿਲਕੁਲ।
ਸੋ ਮੈਨੂੰ ਲੱਗਦਾ ਕਿ ਆ ਜਿਹੜੀ ਚੀਜ਼ ਅੱਜ ਆਪਾਂ ਦੇਖੀ ਆ ਉਰੇ ਨਾ, ਕਿ ਇਹ ਇੱਕ ਸਾਡੇ ਲਈ ਇੱਕ ਸਿੱਖਿਆ ਬਹੁਤ ਵੱਡੀ ਕਿ ਆਪਣੇ ਇਤਿਹਾਸਿਕ ਸਥਾਨ ਸਾਂਭ ਕੇ ਰੱਖੋ, ਆਪਣੇ ਸ਼ਹੀਦਾਂ ਨੂੰ, ਆਪਣੇ ਗੁਰੂ ਸਾਹਿਬਾਨ ਨੂੰ, ਜਿਹੜੀ ਉਹਨਾਂ ਦੀ ਸੋਚ, ਜਿਹੜਾ ਉਹਨਾਂ ਦਾ ਉਪਦੇਸ਼ ਆ ਸਮੁੱਚੀ ਦੁਨੀਆ 'ਚ ਫੈਲਾਇਆ ਜਾਵੇ, ਤਾਂ ਕਿ ਜਿੱਦਣ ਮੈਨੂੰ ਲੱਗਦਾ ਭਾਈ ਸਾਹਿਬ ਜਿੱਦਣ ਅਸੀਂ ਸਮੁੱਚੀ ਦੁਨੀਆ ਨੂੰ ਆਪਣੇ ਇਤਿਹਾਸ ਬਾਰੇ ਦੱਸ ਦੱਸਾਂਗੇ ਨਾ ਜੀ, ਇਹ ਸਾਰੀ ਦੁਨੀਆ ਸਿੱਖ ਧਰਮ ਨੂੰ ਸਿਰ ਝੁਕਾ ਦੇਗੀ।
ਹਾਂਜੀ ਹਾਂਜੀ ਹਾਂਜੀ। ਬਿਲਕੁਲ। ਹਾਂਜੀ ਹਾਂਜੀ ਹਾਂਜੀ। ਬਿਲਕੁਲ।
ਸੋ ਬਹੁਤ ਜ਼ਰੂਰੀ ਗੱਲ ਆ ਕਿ ਆਪਣਾ ਇਤਿਹਾਸ ਸਾਂਭੀਏ, ਆਪਣੀਆਂ ਇਮਾਰਤਾਂ ਸਾਂਭੀਏ, ਆਪਣੇ ਪੁਰਾਤਨ ਗ੍ਰੰਥ ਸਾਂਭੀਏ ਆਪਾਂ ਜੀ। ਜੀ ਭਾਈ ਸਾਹਿਬ।
ਹਾਂਜੀ ਹਾਂਜੀ ਹਾਂਜੀ। ਇੱਕ ਵੀਰ ਜੀ, ਇੱਕ ਮੇਰੀ ਗੱਲ ਆਈ ਆ ਮੇਰੇ ਦਿਮਾਗ ਦੇ ਵਿੱਚ, ਮੈਂ ਉਸ ਦੀ ਜਾਣੀ ਕਿ ਤੁਹਾਡੇ ਨਾਲ ਮੈਂ ਜਾਣਨਾ ਚਾਹੁੰਦਾ ਕਿ ਆਪਣੇ ਜਿਹੜੇ ਹੈਗੇ ਆ ਆਪਣੇ ਜਿੱਦਾਂ ਕਹਿ ਲਓ ਵੀ ਨਵੀਂ ਜਿਹੜੀ ਜਨਰੇਸ਼ਨ ਆ ਗਈ ਆ, ਉਹ ਫਿਰ ਆਪਣੇ ਕਿਸ ਚੀਜ਼ਾਂ ਪਿੱਛੇ ਜਾਣੀ ਕਿ ਆਪਣੇ ਜਿੱਦਾਂ ਹੁਣ ਇਤਿਹਾਸਿਕ ਚੀਜ਼ਾਂ ਪਿੱਛੇ ਉਹ ਪਿੱਛੇ ਰਹਿ ਰਹੀ ਆ, ਤੇ ਇਹਦਾ ਜਾਣੀ ਕਿ ਤੁਸੀਂ ਕੀ ਜਾਣੀ ਕਿ ਸੁਜੈਸ਼ਨ ਦਿੰਦੇ, ਜਾਣੀ ਕਿ ਇਹਦਾ ਮੇਨ ਮੁੱਖ ਕਾਰਨ ਹੈ ਕੀ ਹੈਗਾ ਕੀ ਹੈ?
ਜੀ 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 ਮੇਨ ਮੁੱਖ ਕਾਰਨ ਭਾਜੀ ਇਹੀ ਆ ਕਿ ਜਿੰਨਾ ਟਾਈਮ ਸਾਡੇ ਉੱਪਰ ਬੈਠੇ ਹੋਏ ਜਿਹੜੇ ਧਰਮ ਦੇ ਆਗੂ ਬਣੀ ਬੈਠੇ ਆ ਨਾ, ਉਹ ਜ਼ਿੰਮੇਵਾਰੀ ਨਹੀਂ ਸਮਝਦੇ।
ਜੀ ਜੀ। ਹਾਂਜੀ ਹਾਂਜੀ ਹਾਂਜੀ।
ਇਹਨਾਂ ਲੋਕਾਂ ਨੇ ਜ਼ਿੰਮੇਵਾਰੀ ਸਮਝੀ ਆ।
ਬਿਲਕੁਲ ਬਿਲਕੁਲ।
ਮੰਨ ਲਓ ਜੇ ਜਿਹੜਾ ਇਸ ਦਾ ਆਪਣਾ ਨਾ ਚਰਚ ਦਾ ਕੋਈ ਮਾਲਕ ਉਹ ਤਾਂ ਹੋਏਗਾ ਨਾ ਕੋਈ ਨਾ ਕੋਈ।
ਬਿਲਕੁਲ ਬਿਲਕੁਲ। ਹੋਏਗਾ, ਬਿਲਕੁਲ ਬਿਲਕੁਲ ਹੋਏਗਾ।
ਉਹਨੇ ਫਿਰ ਸਾਂਭੀ ਆ, ਫਿਰ ਉਹਨੇ ਦਿਮਾਗ ਲਾਇਆ ਕਿ ਇਹ ਕੰਮ ਕਰੀਏ ਏਦਾਂ ਯਾਰ, ਆਪਾਂ ਢਾਉਣੀ ਨਹੀਂ ਹੈ। ਠੀਕ ਹੈ ਨਾ, ਇਹ ਸ਼ਹਿਰ ਦੇ ਵਿੱਚ ਵਸੀ ਹੋਈ ਹੈ, ਸ਼ਹਿਰ ਦੇ ਵਿੱਚ ਇਹਨੂੰ ਢਾਇਆ ਨਹੀਂ, ਉਹਨਾਂ ਨੇ ਸਾਂਭਿਆ।
ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ। ਹੂੰ,
ਇਸੇ ਤਰ੍ਹਾਂ ਜਦੋਂ ਸਾਡੇ ਆਗੂ ਕਹਿਣਗੇ ਨਾ ਜੀ ਕਿ ਬਾਈ ਪੁਰਾਣੀ ਇਮਾਰਤ, ਪੁਰਾਣੀ ਇੱਟ ਇੱਕ ਵੀ ਨਹੀਂ ਢਾਉਣੀ, ਕੱਲ੍ਹ ਨੂੰ ਬੱਚਿਆਂ ਨੇ ਵਿਦੇਸ਼ਾਂ ਤੋਂ ਆਉਣਾ ਭਾਈ, ਕਿਸੇ ਨੇ ਇੰਗਲੈਂਡ ਤੋਂ, ਕੈਨੇਡਾ ਤੋਂ, ਅਮਰੀਕਾ ਤੋਂ, ਜਦੋਂ ਉਹਨਾਂ ਨੇ ਫਤਿਹਗੜ੍ਹ ਸਾਹਿਬ ਧਰਤੀ ਤੋਂ ਉਹਨਾਂ ਨੇ ਸਾਨੂੰ ਕੰਧਾਂ ਦਿਖਾਓ ਕਿੱਥੇ ਆ ਭਾਈ, ਸਾਨੂੰ ਚਮਕੌਰ ਦੀ ਕੱਚੀ ਗੜੀ ਦਿਖਾਓ ਕਿੱਥੇ ਆ ਭਾਈ, ਉਹ ਆਪਾਂ ਕਿੱਥੇ ਦਿਖਾਵਾਂਗੇ?
ਬਿਲਕੁਲ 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 ਬਿਲਕੁਲ
ਇਸ ਕਰਕੇ ਜਦੋਂ ਤੁਸੀਂ ਆਪਣਾ ਜੇ ਬੱਚਿਆਂ ਨੂੰ ਆਪਣੇ ਨਾਲ ਜੋੜਨਾ ਨਾ ਭਾਈ ਸਾਹਿਬ, ਤੁਹਾਨੂੰ ਆਪਣੇ ਬੱਚਿਆਂ ਨੂੰ ਉਹ ਚੀਜ਼ਾਂ ਦਿਖਾਉਣੀਆਂ ਪੈਣੀਆਂ ਕਿ ਆਹ ਸਾਡਾ ਬਾਬੇ ਆਹ ਉਹ ਚਮਕੌਰ ਦੀ ਗੜੀ ਸੀਗੀ, ਉਦਾਂ ਹੀ ਕੱਚੀ ਰੱਖੀ ਹੁੰਦੀ ਕਿ ਇਸ ਗੜੀ ਦੇ ਵਿੱਚ ਸਾਢੇ ਸੱਤ ਮਹੀਨੇ ਸਾਡੇ ਚਾਲੀ ਸਿੱਖਾਂ ਨੇ ਭੁੱਖੇ ਭਾਣੇ ਰਹਿ ਕੇ ਜੰਗਾਂ ਲੜੀਆਂ ਆ ਭਾਈ।
ਬਿਲਕੁਲ ਬਿਲਕੁਲ ਭਾਜੀ
ਠੀਕ ਆ ਜੀ, ਉਹ ਅਨੰਦਪੁਰ ਸਾਹਿਬ ਦਿਖਾਓ, ਉਹ ਚਮਕੌਰ ਦੀ ਕੱਚੀ ਗੜੀ ਦਿਖਾਓ।
ਬਿਲਕੁਲ।
ਅਨੰਦਪੁਰ ਸਾਹਿਬ ਤੋਂ ਕੱਚਾ ਕਿਲ੍ਹਾ ਜੇ ਸਾਢੇ ਸੱਤ ਮਹੀਨੇ ਰਹੇ ਆ ਗੁਰੂ ਪਾਤਸ਼ਾਹ ਜੀ, ਦਸ ਲੱਖ ਫੌਜ ਦਾ ਮੁਕਾਬਲਾ ਕੀਤਾ।
ਹਾਂਜੀ ਹਾਂਜੀ ਹਾਂਜੀ।
ਫਿਰ ਚਮਕੌਰ ਦੀ ਗੜੀ ਦਿਖਾਓ, ਫਿਰ ਅੱਗੇ ਪਰਿਵਾਰ ਵਿਛੋੜਾ ਗੁਰਦੁਆਰਾ ਦਿਖਾਓ।
ਬਿਲਕੁਲ ਬਿਲਕੁਲ ਬਿਲਕੁਲ
ਸੋ ਬਹੁਤ ਕੁਝ ਜਿਹੜਾ ਸਾਡਾ ਇਤਿਹਾਸ ਹੈ ਅੱਜ ਉਹ ਅਸੀਂ ਢਾਈ ਜਾਂਦੇ ਆ, ਪਰ ਇਸ ਕਰਕੇ ਸਾਨੂੰ ਢਾਉਣਾ ਨਹੀਂ ਚਾਹੀਦਾ ਇਹਨਾਂ ਮੁਲਕਾਂ ਤੋਂ।
ਬਿਲਕੁਲ।
ਕੱਲਾ ਸਪੇਨ ਦੀ ਗੱਲ ਨਹੀਂ ਹੈ, ਤੁਸੀਂ ਆਸਟਰੀਆ ਚਲੇ ਜਾਓ, ਤੁਸੀਂ ਇਹਨਾਂ ਲੋਕਾਂ ਨੇ ਇੱਥੋਂ ਤੱਕ ਜਿਹੜੇ ਹਿਟਲਰ ਨੇ ਲੋਕਾਂ ਨੂੰ ਚਿਮਨੀਆਂ ਵਿੱਚ ਫੂਕਿਆ ਨਾ, ਇਹਨਾਂ ਲੋਕਾਂ ਨੂੰ ਵੀ ਸਾਂਭ ਕੇ ਰੱਖੀਆਂ ਹੋਈਆਂ ਕਿ ਆਹ ਹਿਟਲਰ ਦੀਆਂ ਚੀਜ਼ਾਂ ਉਹ ਮੈਂ ਦੇਖ ਕੇ ਆਇਆ ਹੋਇਆ ਹਾਂ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ।
ਸੋ ਮੇਰਾ ਕਹਿਣ ਦਾ ਭਾਵ ਕਿ ਆਪਾਂ ਇਹਨਾਂ ਚੀਜ਼ਾਂ ਵੱਲ ਜ਼ਰੂਰ ਧਿਆਨ ਦੇਈਏ, ਆਪਣੇ ਇਤਿਹਾਸਿਕ ਸਥਾਨ ਆਪਾਂ ਜਾਂ ਆਪਣੇ ਪੁਰਾਤਨ ਜਿਹੜੇ ਆਪਣੇ ਚੀਜ਼ਾਂ ਆ ਉਹ ਖਤਮ ਨਾ ਕਰੀਏ, ਤਾਂ ਕਿ ਸਾਡੇ ਬੱਚਿਆਂ ਨੂੰ ਚੰਗੀ ਦੇਖੋ ਨਾ ਇੱਕ ਇੱਕ ਦੇਖੋ ਨਾ ਇੱਕ ਥਿਊਰੀ ਹੁੰਦੀ ਹੈ ਜੀ, ਇੱਕ ਪ੍ਰੈਕਟੀਕਲ ਹੁੰਦਾ ਹੈ।
ਜੀ ਜੀ। ਨਾ ਕਰੀਏ।
ਠੀਕ ਹੈ ਜੀ, ਥਿਊਰੀ ਚੋਂ ਬੰਦਾ ਕਈ ਵਾਰ ਘੱਟ ਸਮਝਦਾ ਆ ਤੇ ਪ੍ਰੈਕਟੀਕਲ ਦੇ ਵਿੱਚ ਉਹਨੂੰ ਜ਼ਿਆਦਾ ਸਮਝ ਆ ਜਾਂਦੀ ਹੈ।
ਬਿਲਕੁਲ। ਚੰਗੀ ਤਰ੍ਹਾਂ ਸਮਝ ਆ ਜਾਂਦੀ ਹੈ।
ਉਹ ਕੁਝ ਹੁਣ ਸਾਹਮਣੇ ਕੁਝ ਚੀਜ਼ਾਂ ਦੇਖਣਗੇ ਤੇ ਉਹਨਾਂ ਨੂੰ ਬੜੀ ਛੇਤੀ ਸਮਝ ਆ ਜਾਏਗੀ। ਸੋ ਇਹ ਉਮੀਦ ਕਰਦੇ ਹਾਂ ਜੀ ਆਪਾਂ ਕਿ ਚੰਗੀਆਂ ਚੀਜ਼ਾਂ ਸਾਡੀਆਂ ਸਾਂਭੀਆਂ ਜਾਣ, ਸਾਡੇ ਪੁਰਾਤਨ ਗ੍ਰੰਥ, ਸਾਡੇ ਪੁਰਾਤਨ ਇਮਾਰਤਾਂ ਨੂੰ ਸਾਂਭਿਆ ਜਾਵੇ ਜੀ।
ਜੀ ਜੀ ਜੀ। ਸਾਹਮਣੇ ਹਾਂਜੀ ਹਾਂਜੀ। ਸਾਂਭਿਆ ਜਾਵੇ ਤੇ ਉਹ ਸਾਡੇ ਜਾਣੀ ਕਿ ਸਾਹਮਣੇ ਵੀ ਆਵੇ ਹਨਾ, ਵੀ ਜਾਣੀ ਕਿ ਆਪਾਂ ਉਹ ਇਸ ਚੀਜ਼ ਦੀ ਨਾ ਜਾਣੀ ਕਿ ਮੈਂ ਇੱਥੋਂ ਤੱਕ ਜਾਣੀ ਕਿ ਮੇਰੀ ਰਾਏ ਹੈਗੀ ਆ ਕਿ ਆਪਾਂ ਇਸ ਚੀਜ਼ ਨਾਲ ਸੋਸ਼ਲ ਮੀਡੀਆ ਤੇ ਰਾਹੀਂ ਵੀ ਆਪਾਂ ਨਾ ਜਾਣੀ ਕਿ ਜਿਹੜੀ ਆਪਣੇ ਪੰਜਾਬੀ ਭਾਈਚਾਰਾ ਹੈ ਨਾ, ਇਹਨਾਂ ਨੂੰ ਜਾਣੀ ਕਿ ਆਪਾਂ ਸਾਰਿਆਂ ਨੂੰ ਇਹਨਾਂ ਚੀਜ਼ਾਂ ਬਾਰੇ ਨੌਲੇਜ ਦਈਏ, ਗਿਆਨ ਦਈਏ ਤੇ ਉਹਨਾਂ ਨੂੰ ਦੱਸੀਏ ਵੀ ਆਪਣੇ ਆਪਾਂ ਕੀ ਚੀਜ਼ ਹੈਗੇ ਹਨਾ, ਤੇ ਆਪਣਾ ਜਾਣੀ ਕਿ ਸਿੱਖ ਇਤਿਹਾਸ ਵੀ ਇਹਦੇ ਨਾਲ ਜਾਣੀ ਕਿ ਫੈਲੇ ਤੇ ਵਧੀਆ ਜਾਣੀ ਕਿ ਸਾਰਿਆਂ ਨੂੰ ਨੌਲੇਜ ਦੀ ਜਾਣੀ ਕਿ ਗੱਲਬਾਤ ਹੋਵੇ ਸਾਰਿਆਂ ਨਾਲ।
ਹਾਂ, ਸਾਹਮਣੇ ਆਉਣਗੀਆਂ, ਜੋ ਸਾਹਮਣੇ ਪਈਆਂ ਹੋਣਗੀਆਂ, ਸਾਹਮਣੇ ਦਿਸਣਗੀਆਂ। ਜੀ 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 ਬਿਲਕੁਲ ਬਿਲਕੁਲ ਪਤਾ ਲੱਗੇ। ਜੀ ਜੀ
ਤੇ ਬਾਕੀ ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ, ਤੇ ਤੁਹਾਨੂੰ ਵੀ ਆ ਜਾਣੀ ਕਿ ਬਹੁਤ ਆਪਾਂ ਫੇਰ ਮਿਲਦੇ ਜੁਲਦੇ ਰਵਾਂਗੇ ਤੇ ਆਪਾਂ ਜਾਣੀ ਕਿ ਤੁਹਾਨੂੰ ਨਵੀਂ ਨਵੀਂ ਜਗ੍ਹਾ ਵੀ ਜਾਣੀ ਕਿ ਹੋਰ ਵੀ ਲੈ ਕੇ ਜਾਣਾ।
ਜੀ ਧੰਨਵਾਦ ਜੀ ਬਹੁਤ ਬਹੁਤ ਜੀ। ਜੀ ਵਾਹਿਗੁਰੂ ਜੀ।
ਬਾਕੀ ਮੇਰੇ ਜਿਹੜੇ ਦਰ- ਦਰਸ਼ਕ ਹੈਗੇ ਆ, ਆਡੀਅੰਸ ਜਿਹੜੀ ਮੇਰੀ ਦੇਵ ਦੇਵ travel ਦੀ, ਮੈਂ ਤੁਹਾਨੂੰ ਜਾਣੀ ਕਿ ਨਵੀਆਂ ਨਵੀਆਂ ਥਾਵਾਂ ਤੇ ਵੀ ਲੈ ਕੇ ਜਾਂਦਾ ਵਾਂ ਤੇ ਇਦਾਂ ਦੀਆਂ ਜਿਹੜੀਆਂ ਬਹੁਤ ਹੀ ਜ਼ਰੂਰੀ ਜਾਣਕਾਰੀਆਂ ਵਾ, ਇਹ ਮੈਂ ਤੁਹਾਡੇ ਤੱਕ ਪਹੁੰਚਾਉਂਦਾ ਪਹੁੰਚਾਉਂਦਾ ਰਹਿੰਦਾ ਆ। ਸੋ ਤੁਸੀਂ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਚੰਗੀ ਲੱਗੀ ਹੋਊਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਫੋਲੋ ਕਰ ਲਿਓ ਮੇਰੇ ਪੇਜ ਨੂੰ। ਤੇ ਬਾਕੀ ਮਿਲਦੇ ਆ ਜੀ ਅਗਲੀ ਵੀਡੀਓ 'ਚ। ਰੱਬ ਰਾਖਾ।